ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਆਪਣਾ ਅੱਜ ਐਡਮਿਟ ਦਾ ਹੋ ਗਿਆ ਜੀ ਤੀਜਾ ਦਿਨ। ਕੱਲ੍ਹ ਤਾਂ ਸਾਰਾ ਦਿਨ ਬਹੁਤ ਜ਼ਿਆਦਾ ਬੁਖਾਰ ਰਿਹਾ, 10 ਵਜੇ ਦਾ ਚੜ੍ਹਿਆ ਹੋਇਆ, ਸ਼ਾਮ ਨੂੰ 6 ਵਜੇ ਉਤਰਿਆ। ਸਰੀਰ ਟੁੱਟਿਆ ਪਿਆ। ਰਾਤ ਠੀਕ ਰਿਹਾ, ਹੁਣ ਵੀ ਠੀਕ ਹੈ। ਇਹ ਲੱਗ ਜਾਂਦਾ ਤੇਰੇ ਫੋਨ ਨੂੰ ਚਾਰਜ? ਟਾਈਮ ਪਾਸ ਕਰਤਾ ਆਪਣਾ। ਮੈਂ ਇਹਦੇ 'ਚ ਲਾ ਦਿੰਦੀ ਹਾਂ, ਮੈਂ ਇਹਦੇ 'ਚ ਲਾ ਦਿੰਦੀ ਹਾਂ, ਫਿਰ ਆਪਾਂ ਕਿਹੜਾ ਲਿਆਏ ਤੇ ਚਾਰਜ ਚੂਰਜ।
ਬਹਿ ਜਾ।
ਪੈ ਜਾ, ਪੈ ਜਾ, ਚਾਹੇ ਬਹਿ ਜਾ, ਪੈ ਜਾ, ਚਾਹੇ ਬਹਿ ਜਾ। ਕਿੰਨਾ ਔਖਾ ਹੈ ਨਾ ਇੱਥੇ ਬੈਠਣਾ, ਜੁੜੇ ਪਏ ਆਂ।
ਬੋਰ ਹੋਇਆ ਪਿਆ।
ਘਰੇ ਹੋਣ ਨੂੰ ਸੌ ਕੰਮ ਨੂੰ ਹੱਥ ਪਾਉਂਦੇ।
ਬੋਰ ਹੋ ਗਿਆ ਹੋਰ ਸਾਰਾ।
ਮੈਂ ਤਾਂ ਐਂ ਲੱਗਦਾ ਵੀ ਘਰੇ ਜਾ ਕੇ ਟੱਬ ਪਾਣੀ ਦਾ ਤੱਤੇ ਦਾ ਕਰ ਲਾਂ ਪਹਿਲਾਂ ਤਾਂ।
ਨਾ ਜੀ।
ਫੇਰ ਨਹਾ ਕੇ ਹੱਡ ਜੇ ਠੀਕ ਹੋਣਗੇ।
ਨਾ ਕਿ ਸੌਂ ਜੀਏ, ਉੱਠੀਏ ਨਾ।
ਨੀਂਦ ਤਾਂ ਸੌਂ ਤਾਂ ਉਰੇ ਵੀ ਜਾਂਦੇ ਆ।
ਉਹ ਗੱਲ ਨਹੀਂ।
ਉਹ ਗੱਲ ਨਹੀਂ, ਹਾਂ, ਉਹ ਇਹ ਤਾਂ ਹੈ, ਆਪਦੇ ਘਰ ਵਰਗੀ ਤਾਂ ਰਿਲੈਕਸ ਕਿੱਥੇ ਹੁੰਦੇ ਆਪਾਂ।
ਦੇਖੋ ਕੀ ਕਹਿੰਦਾ।
ਅੱਜ ਤੋਂ ਚੱਲਾਂਗੇ ਬਈ, ਅੱਜ ਤਾਂ ਡਾਕਟਰ ਸਾਹਿਬ ਚੱਲਾਂਗੇ। ਹਾਂ, ਤੜਕੀ ਨਹੀਂ ਜੀ ਭਾਖਿਆ ਕੱਢ ਵੀ ਅੱਜ ਨਹੀਂ ਦਿੰਦਾ ਛੁੱਟੀ। ਹੋਰ ਵੀ ਸਾਨੂੰ ਤਾਂ ਔਖਾ ਜੀ ਘਰੇ।
ਵੀ ਬੋਤਲ ਅਸੀਂ ਉਹ ਕਰ ਦਿਆ ਕਰਾਂਗੇ, ਲਵਾ ਦਿਆ ਕਰਾਂਗੇ।
ਨਹੀਂ, ਆਪਣੀ ਪਰਸੋਂ ਵਾਲੀ ਰਿਪੋਰਟ ਹੁਣ ਠੀਕ ਤੀ, ਇੰਨੀ ਜ਼ਿਆਦਾ ਨਹੀਂ ਤੀ। ਅੱਜ ਵਾਲੀ 'ਚ ਤਾਂ ਉਦੋਂ ਵੀ ਘੱਟ ਹੋਊ। ਪਰਸੋਂ ਤਾਂ ਨਾਲੇ ਆਪਣੇ ਉਦੋਂ ਹੋ ਜੇ ਜਦੋਂ ਰਿਪੋਰਟ ਕਰੀਏ, ਬੋਤਲਾਂ ਹੀ ਚਾਰ ਲੱਗੀਆਂ ਤੀਆਂ।
ਲਾਤੀ?
ਲੱਗੀ ਹੋਈ ਹੈ।
ਹੈਗੀ ਵੀ?
ਹਾਂ, ਹੁਣ ਤਾਂ ਆਪਾਂ ਕਰਤੇ ਚਾਰ ਡੱਬੇ ਖਾਲੀ ਇਹਨਾਂ ਦੇ।
ਦੇਖ ਲੈ ਮਾੜੇ।
ਹੈਗੀ ਹੈ ਬਸ, ਮੈਨੂੰ ਦੀਂਦੀ ਇੱਧਰੋਂ। ਆਹ ਦੇ, ਹੈਗੀ ਹੈ, ਹੈਗੀ ਹੈ। ਫੋਨ 'ਚ ਦੇਖਦੇ, ਤਿੰਨ ਚਾਰ ਡੱਬੇ ਖਾਲੀ ਕਰਤੇ। ਕਿਵੇਂ ਜੀ, ਠੀਕ ਹੋ? ਅੱਜ ਤੁਸੀਂ ਫੱਟੜ ਜਿਹੇ ਲੱਗਦੇ ਹੋ, ਅੱਜ ਤੁਸੀਂ ਕੰਨ ਵੀ। ਹਾਂ, ਹੋ ਜਾਂਦਾ। ਹੋਰ ਕੀ, ਇੱਧਰ ਲਾ ਲਾ, ਉਹਦੇ ਉੱਥੇ ਪਲੱਗ ਵਿਹਲਾ ਤਾਂ ਹੈਗਾ।
ਇਹ ਕੀ ਕੰਮ ਹੈ?
ਬਈ ਮੈਂ ਨਹੀਂ ਆ ਸਕਦੀ, ਮੈਂ ਹੁਣ ਕਿਹਨੂੰ ਰੱਖੂ ਉਰੇ? ਬਸ ਸਾਰੇ ਘਰ ਦੇ ਕੰਮ ਠੱਪ ਹੋ ਗਏ ਜੀ। ਦੇਖਦੇ ਹਾਂ ਕੀ ਬਣਦਾ, ਅੱਜ ਤਾਂ ਛੁੱਟੀ ਲਈ ਲੈਂਦੇ ਹਾਂ। ਕੱਲ੍ਹ ਤੋਂ ਫਿਰ ਐਂ ਕਰ ਲਿਆ ਕਰਾਂਗੇ, ਸਵੇਰੇ ਆ ਕੇ ਉਹ ਕਰ ਲਾਂਗੇ, ਲਵਾ ਜਿਆ ਕਰਾਂਗੇ ਜੇ ਲੋੜ ਹੋਈ। ਦੇਖਦੇ ਹਾਂ ਡਾਕਟਰ ਨੂੰ ਆਉਣ ਦੇ ਕੀ ਕਹਿੰਦਾ। ਆਪਾਂ ਹੈਗੇ ਆ ਜੀ, ਕੋਈ ਸੈੱਟ ਨਹੀਂ ਆਈ। ਆ ਦੇਖੀ ਮਾਸੀ, ਬੇਬੇ ਦਾ ਬੁਖਾਰ ਦੇਖ ਲਾ ਹੱਥ ਲਾ ਕੇ। ਇੱਕ ਬੇਬੇ ਆ ਵਿਚਾਰੀ ਦਾ ਸੇਮ ਨਾਮ ਹੈ ਮੇਰਾ, ਇਹ ਵੀ ਸੁਨਾਮ ਤੋਂ ਨੇ, ਇਹਨੂੰ ਵੀ ਬੁਖਾਰ ਇਨਫੈਕਸ਼ਨ ਹੋਈ ਪਈ ਹੈ। ਬਹੁਤ ਪਰਵਾਰਾ ਹੋਇਆ ਪਿਆ ਇਹ ਚੀਜ਼ ਦਾ ਜੀ। ਹੁਣ ਆਪਾਂ ਡਾਕਟਰ ਆਊਗਾ 12 ਵਜੇ, ਦੇਖਦੇ ਹਾਂ OPD 'ਚ ਮਿਲ ਕੇ ਆਵਾਂਗੇ ਉਹਨਾਂ ਨੂੰ।
ਲਓ ਜੀ, ਟਾਈਮ ਆਪਣੇ 10 ਵੱਜ ਗਏ। ਹੁਣ ਮੈਨੂੰ ਖਤਰਾ ਵੀ ਮੈਨੂੰ ਕਿਤੇ ਬੁਖਾਰ ਨਾ ਚੜ੍ਹ ਜੇ। ਪਹਿਲਾਂ 7 ਵਜੇ ਚੜ੍ਹਦਾ ਹੁੰਦਾ ਸੀ, ਫਿਰ 8-9 ਕੁ 'ਤੇ ਆ ਗਿਆ, ਹੁਣ ਅੱਜ 10 ਤਾਂ ਵੱਜ ਗਏ। ਮੈਂ ਮਿੰਟ ਮਿੰਟ ਗਿਣ ਕੇ ਲੰਘਾ ਰਹੀ ਹਾਂ ਵੀ ਜੇ ਅੱਜ ਨਾ ਬੁਖਾਰ ਚੜ੍ਹੇ ਤਾਂ ਅੱਜ ਆਪਾਂ ਨੂੰ ਛੁੱਟੀ ਹੋ ਜੂਗੀ ਨਾ। ਔਖਾ ਹੋ ਜਾਂਦਾ ਜੀ ਹਸਪਤਾਲ 'ਚ। ਬਾਕੀ ਵੈਸੇ ਹਸਪੀਟਲ ਬਹੁਤ ਸੋਹਣਾ ਗਾ, ਸਫਾਈ ਬਹੁਤ ਆ, ਇੱਕ ਵੀ ਮੱਖੀ ਨਹੀਂ ਅੰਦਰ। ਇੱਥੇ ਅੱਠ ਬੈੱਡ ਲੱਗੇ ਹੋਏ ਨੇ ਜੀ। ਮਰੀਜ਼ ਅਸੀਂ ਸਾਰੇ ਤਿੰਨ ਚਾਰ ਕੁ ਜਿਹੜੇ ਨਾਲ ਆਣੇ ਹੁੰਦੇ ਨੇ ਹੈ ਨਾ ਮਰੀਜ਼ ਦੇ, ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਆ ਰਹੀ। ਆਰਾਮ ਨਾਲ ਸਪੈਸ਼ਲ ਸਿੰਗਲ ਸਿੰਗਲ ਬੈੱਡ ਹੈ ਸਾਰਿਆਂ ਕੋਲ, ਏਸੀ ਚੱਲਦਾ, ਚਾਰ ਪੱਖੇ ਨੇ। ਬਹੁਤ ਸੋਹਣਾ ਹੈਗਾ ਜਿਹੜਾ ਇੱਥੇ ਰਹਿਣ ਦੀ ਜਗ੍ਹਾ ਬਣੀ ਹੋਈ ਹੈ। ਕਈ ਹੋਸਪਿਟਲਾਂ 'ਚ ਤਾਂ ਨਾ ਦਵਾਈਆਂ ਦੀ ਉਹ ਚੜ੍ਹੀ ਜਾਂਦੀ ਰਹਿੰਦੀ ਹੈ, ਇੱਥੇ ਬਿਲਕੁਲ ਵੀ ਕੋਈ ਦਵਾਈ ਦੀ ਉਹ ਨਹੀਂ। ਆਪਾਂ ਉੱਪਰ ਹੈਗੇ ਹਾਂ ਜੀ, ਨੀਚੇ ਹੋਰ ਵਾਰਡ ਹੈ, ਆਪਾਂ ਉੱਪਰਲੇ ਵਾਰਡ 'ਚ ਹਾਂ। ਅਤੇ ਬਹੁਤ ਸੋਹਣੀ ਵੀ ਸਫਾਈ ਹੈ ਇੱਥੇ ਹੋਸਪਿਟਲ 'ਚ, ਕੋਈ ਇੰਨਾ ਔਖਾ ਨਹੀਂ ਲੱਗ ਰਿਹਾ। ਵੈਸੇ ਆਪ ਨੂੰ ਪੈਣਾ ਔਖਾ ਲੱਗਦਾ ਇੱਥੇ ਹਰ ਟਾਈਮ, ਹੈ ਨਾ। ਲਓ ਜੀ, ਟਾਈਮ 3 ਵੱਜ ਗਏ, ਹੋਸਪਿਟਲ 'ਚੋਂ ਆਪਾਂ ਨੂੰ ਛੁੱਟੀ ਮਿਲ ਗਈ ਜੀ। ਉੱਥੇ ਨਾ ਥੋੜ੍ਹਾ ਜਿਹਾ, ਤੁਹਾਨੂੰ ਪਤਾ ਵੀ ਦਿਨ ਦੇ ਵਿੱਚ ਮਰੀਜ਼ ਜ਼ਿਆਦਾ ਹੋ ਜਾਂਦੇ ਨੇ, ਰਸ਼ ਜਿਹਾ ਜ਼ਿਆਦਾ ਹੋ ਗਿਆ, ਬਲੌਗ ਦਾ ਟਾਈਮ ਹੀ ਨਹੀਂ ਲੱਗਿਆ। ਬਾਕੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਮਰੀਜ਼ ਬੰਦਾ ਜਦੋਂ ਬਿਮਾਰ ਹੁੰਦੇ ਆਪਾਂ, ਉਦੋਂ ਕੁਛ ਨਹੀਂ ਚੰਗਾ ਲੱਗਦਾ। ਹੁਣ ਮੈਂ ਅੱਜ ਪਰਸੋਂ ਦੇ 3 ਦਿਨ ਹੋ ਗਏ ਮੇਰੇ ਕੱਪੜੇ ਪਾਇਆਂ ਨੂੰ, ਨਹਾਉਣ ਕਣੀ ਔਖੇ ਹੋਏ ਪਏ ਆਂ। ਘਰੇ ਜਾ ਕੇ ਥੋੜ੍ਹਾ ਜਿਹਾ ਰਿਲੈਕਸ ਹੋਵਾਂਗੇ। ਮੈਂ ਹੁਣ ਸੂਈ ਕਢਾ ਕੇ ਨਾ ਥੋੜ੍ਹਾ ਜਿਹਾ, ਮੇਰਾ ਅੱਜ ਦੋ ਵਾਰ ਸੂਈ ਪੱਟ ਕੇ ਲਾਉਣੀ ਪੈ ਗਈ। ਸੂਈ ਕਢਾ ਕੇ ਮਾੜੀ ਜਿਹੀ ਬਾਂਹ ਸਿੱਧੀ ਹੋਈ, ਮੈਥੋਂ ਜੂੜਾ ਵੀ ਨਹੀਂ ਹੁੰਦਾ ਸੀ, ਮਾਸੀ ਤੋਂ ਦੂਜੇ ਤੋਂ ਉਨਾ ਵਧੀਆ ਵਾਹਿਆ ਨਹੀਂ ਜਾਂਦਾ ਹੁੰਦਾ ਨਾ। ਅਤੇ ਹੁਣ ਆਪਾਂ ਇੱਥੋਂ ਥੋੜ੍ਹਾ ਜਿਹਾ ਬਾਜ਼ਾਰ 'ਚੋਂ ਫਰੂਟ ਲੈ ਲਈਏ। ਸੁਨਾਮ ਸੰਡੇ ਅੱਜ, ਨਹੀਂ ਪਤਾ ਉੱਥੇ ਮਿਲੂ ਪਤਾ ਨਹੀਂ ਨਾ ਕੁਛ ਇੱਥੇ ਹੈਗਾ। ਸਰਦਾਰ ਜੀ ਗਏ ਲੈਣ। ਇਹ ਪਹਿਲਾਂ ਸਵੇਰੇ ਆਉਂਦੇ ਸੀ, ਮੈਂ ਕਿਹਾ ਵੀ ਅੱਜ ਤਾਂ ਛੁੱਟੀ ਮਿਲ ਜੂਗੀ, ਤੁਸੀਂ ਸਵੇਰੇ ਨਾ ਆਇਓ, ਮੈਂ ਤੁਹਾਨੂੰ ਫੋਨ ਕਰੂੰਗੀ। ਫਿਰ ਘਰੇ ਵੀ ਹੈ ਨਾ ਔਖਾ ਹੋ ਜਾਂਦਾ ਮੱਝਾਂ ਮੁੱਝਾਂ ਦਾ। ਅਤੇ ਚੱਲ ਪਰਮਾਤਮਾ ਦਾ ਸ਼ੁਕਰ ਹੈ, ਰਿਪੋਰਟ ਆਪਣੀ ਜਿਹੜੀ ਹੈਗੀ ਆ ਇਨਫੈਕਸ਼ਨ ਦੀ ਠੀਕ ਆ ਗਈ, ਹਲਕੀ ਜਿਹੀ ਰਹਿ ਗਈ, ਮਾਮੂਲੀ ਜਿਹੀ। ਪਰ ਕੱਲ੍ਹ ਮੈਨੂੰ ਬੁਖਾਰ ਇੰਨਾ ਜ਼ਿਆਦਾ ਚੜ੍ਹਿਆ, ਜਿੰਨਾ ਵੀ ਕਹਿ ਦਿਓ, ਮੈਨੂੰ 10 ਵਜੇ ਦਾ ਬੁਖਾਰ ਚੜ੍ਹਿਆ ਹੋਇਆ, ਮੈਨੂੰ ਆਥਣੇ ਰਾਤ ਨੂੰ 7, 7:30 ਵਜੇ ਸੁਰਤ ਆਈ, ਕੁਛ ਨਹੀਂ ਪਤਾ ਲੱਗਿਆ ਕੀ ਹੋਈ ਗਿਆ। ਟੀਕੇ ਲਾ ਲਾ, ਬੋਤਲਾਂ ਪਾ ਪਾ ਉਹਨਾਂ ਨੇ ਜ਼ੋਰ ਲਾ ਲਿਆ, ਗੋਲੀਆਂ ਦੇ ਦੇ ਉਹਨਾਂ ਨੇ ਜ਼ੋਰ ਲਾ ਲਿਆ, ਐਨ ਜਮਾਂ ਨਿਹਾਤ ਕਰਾ ਕੇ ਛੱਡੀ। ਹੁਣ ਮੇਰਾ ਸਰੀਰ ਇੰਨਾ ਕੁ ਬੌਲਾ ਹੋਇਆ ਪਿਆ, ਪਰ ਮੈਂ ਜੇ ਮੈਨੂੰ ਕੋਈ ਵੀ ਤਕਲੀਫ ਨਹੀਂ ਤੀ, ਜਿਹੜਾ ਮੇਰਾ ਬੱਖੀ ਦਾ ਪੇਟ ਦਰਦ ਸੀਗਾ ਉਹ ਵੀ ਠੀਕ ਹੋ ਗਿਆ। ਹੋਸਪਿਟਲ 'ਚ ਜੇ ਆਪਾਂ ਮਾੜਾ ਜਿਹਾ ਵੀ ਡਾਕਟਰ ਨੂੰ ਕਹਿ ਦਿੰਦੇ ਵੀ ਇੰਨੇ ਐਂ ਮੇਰਾ ਸਰੀਰ ਸੁੰਨ ਹੋਇਆ ਪਿਆ, ਉਹਦੀ ਇੱਕ ਦਿਨ ਹੋਰ ਰੱਖ ਲੈਂਦੇ ਹੈ ਨਾ। ਬਹੁਤ ਔਖਾ ਰਹਿਣਾ ਜੀ। ਬਾਕੀ ਚਲੋ ਐਡੀ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੈਗੀ ਹੈ ਨਾ, ਹਲਕਾ ਤਾਂ ਆਪਾਂ ਮੈਡੀਸਨ ਘਰੇ ਲੈ ਕੇ ਵੀ ਠੀਕ ਕਰ ਸਕਦੇ ਹਾਂ। TLC ਵੀ ਆਪਣੇ ਬਹੁਤ ਘੱਟ ਗਏ ਅਤੇ ਇਨਫੈਕਸ਼ਨ ਵੀ ਹਲਕੀ ਜਿਹੀ ਮਾਮੂਲੀ ਜਿਹੀ ਰਹਿ ਗਈ। ਜਿਹੜੀ ਆਪਣੀ ਕਿਡਨੀ ਦੀ ਇਨਫੈਕਸ਼ਨ ਸੀ ਉਹ ਵੀ ਸਾਰੀ ਠੀਕ ਹੈ, ਓਕੇ ਹੈ। ਹੁਣ ਸਰਦਾਰ ਜੀ ਫਰੂਟ ਲੈਣ ਗਏ ਨੇ, ਘਰੇ ਚੱਲਦੇ ਆ, ਘਰੇ ਬੱਚਿਆਂ ਦਾ ਦੇਖਦੇ ਆ ਕੀ ਮਾਹੌਲ ਹੈ। ਮਾਤਾ ਨੇ ਫੋਨ ਕੀਤਾ ਸੀ, ਕਹਿੰਦੀ ਵਿਚਾਰੇ ਤੇਰੇ ਬੱਚੇ ਜਮੀ, ਜਵਾਕ ਤਾਂ ਕਹਿੰਦੀ ਨੀ ਕੁੜੀਏ ਤੇਰੇ ਚੁੱਪ ਹੋਏ ਪਏ ਨੇ। ਮੇਰਾ ਉਦੋਂ ਉਹ ਮੂਡ ਜਿਹਾ ਖਰਾਬ ਹੋਇਆ ਵੀ ਹੈ ਨਾ, ਇੱਕ ਦਿਨ ਜਾਂ ਦੋ ਦਿਨਾਂ ਨਾਲ ਜਵਾਕਾਂ ਨੂੰ ਕਿੰਨਾ ਔਖਾ ਹੋ ਜਾਂਦਾ। ਤਾਂ ਕਰਕੇ ਮੇਰਾ ਉਦੋਂ ਫਿਰ ਮਨ ਐਂ ਹੋ ਗਿਆ ਵੀ ਬਸ ਹੁਣ ਮੈਂ ਘਰੇ ਵਗ ਜਾਂ। ਚਾਹੇ ਆਪਾਂ ਜਵਾਕਾਂ ਨੂੰ ਕਿੰਨਾ ਵੀ ਲੜੀ ਜਾਈਏ ਮਾਂ ਪਿਓ ਨੂੰ ਹੈ ਨਾ, ਉਦੋਂ ਘਰੇ ਹੁੰਦੇ, ਪਰ ਛੱਡਣੇ ਬਹੁਤ ਔਖੇ ਨੇ। ਮੈਂ ਤਾਂ ਕੱਲ੍ਹ ਹੀ ਆਉਂਦੀ ਸੀਗੀ, ਪਰ ਡਾਕਟਰ ਨੇ ਧੱਕੇ ਨਾਲ ਰੱਖ ਲਿਆ ਸਾਨੂੰ ਕੱਲ੍ਹ। ਬਾਕੀ ਚਲੋ ਜੀ, ਫਿਰ ਐਂ ਹੁੰਦਾ ਨਾ ਬਾਰ ਬਾਰ ਆਉਣਾ ਔਖਾ ਹੁੰਦਾ ਹੈਗਾ। ਹੁਣ ਚਲੋ ਪਰਮਾਤਮਾ ਕਰੇ, 5 ਦਿਨ ਦੀ ਆਪਾਂ ਨੂੰ ਮੈਡੀਸਨ ਦਿੱਤੀ ਹੈ, ਬਾਕੀ ਥੋੜ੍ਹੀ ਜਿਹੀ ਰੈਸਟ ਜ਼ਰੂਰੀ ਹੈ। ਉਹ ਕਹਿੰਦੇ ਕਿਡਨੀ ਦੀ ਇਨਫੈਕਸ਼ਨ ਹੈ ਨਾ, ਕਈ ਵਾਰ ਆਪਾਂ ਜ਼ਿਆਦਾ ਤੁਰ ਫਿਰ ਲੈਂਦੇ ਹਾਂ, ਕੰਮ ਕਰ ਲੈਂਦੇ ਹਾਂ, ਫਿਰ ਸੋਜਸ ਵਗੈਰਾ ਆ ਜਾਂਦੀ ਹੈ, ਫਿਰ ਔਖਾ ਹੈਗਾ। ਹੁਣ ਮੇਰੇ ਕੰਨ ਬੋਲੇ ਹੋਏ ਪਏ ਨੇ ਬੋਤਲਾਂ ਨੇ, ਉਦੋਂ ਮੇਰੇ ਬਾਂਹ ਬੁਰਾ ਹਾਲ ਕਰਤਾ, ਤਿੰਨ ਚਾਰ ਵਾਰ ਪੱਟ ਕੇ ਸੂਈ ਲਵਾਈ ਆਪਾਂ ਨੇ। ਅਤੇ ਬਾਕੀ ਦੇਖਦੇ ਹਾਂ ਹੁਣ ਖਾਣਾ ਵੀ ਮੈਂ ਕੱਲ੍ਹ ਦਾ ਰੋਟੀ ਤਾਂ ਪਰਸੋਂ ਦੀ ਬੰਦ ਕਰੀ ਹੋਈ ਹੈ, ਖਿਚੜੀ ਦਲੀਆ ਹੀ ਖਾਂਦੇ ਸੀਗੇ। ਮੇਰੇ ਭੈਣਾਂ ਆਪਣੇ ਵਿਊਵਰਸ, ਆਪਾਂ ਤੁਹਾਨੂੰ ਦੂਜੇ ਬਲੌਗ ਦੇ ਵਿੱਚ ਵੀ ਦੱਸਿਆ ਸੀਗਾ, ਧੰਨਵਾਦ ਉਹਨਾਂ ਦਾ। ਹਸਪੀਟਲ ਦੇ ਵਿੱਚ ਆਪਾਂ ਨੂੰ ਵਧੀਆ ਸਾਰਾ, ਅਸੀਂ ਤਾਂ ਕੁਛ ਵੀ ਨਹੀਂ ਲੈ ਕੇ ਗਏ ਸੀ ਹੈ ਨਾ, ਕੱਪੜਾ ਲੀੜਾ, ਦੋ ਟਾਈਮ ਰੋਟੀ ਵਧੀਆ, ਸਾਰਾ ਦਿਨ ਉਹ ਲਾ ਕੇ ਗਏ। ਧੰਨਵਾਦ ਜੀ ਹੈ ਨਾ। ਬੰਦਾ ਕਹਿੰਦੇ ਹੁੰਦੇ ਨੇ ਆਪਦਿਆਂ ਨੂੰ ਬੇਗਾਨੇ ਚੰਗੇ ਨੇ, ਸੱਚੀ ਸਹੀ ਗੱਲ ਹੈ। ਅੱਜ ਕੱਲ੍ਹ ਉਹੀ ਟਾਈਮ ਹੈ ਜੀ, ਆਪਦਾ ਤਾਂ ਕੋਈ ਪੁੱਛਦਾ ਵੀ ਨਹੀਂ ਹੁੰਦਾ ਕਿਸੇ ਨੂੰ। ਅਤੇ ਚਲੋ ਜੀ ਕੋਈ ਗੱਲ ਨਹੀਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਪਰ ਹੋਸਪਿਟਲ 'ਚ ਰਹਿਣਾ ਬਹੁਤ ਮੁਸ਼ਕਿਲ ਹੈ। ਮੈਂ ਆਹ ਸੂਈਆਂ ਸਾਈਆਂ ਦੇ ਇੰਨੀ ਇਨਫੈਕਸ਼ਨ ਦਾ ਮੈਨੂੰ ਪਹਿਲੀ ਵਾਰ ਹੋਈ ਹੈ ਜ਼ਿੰਦਗੀ 'ਚ ਸਾਲੀ। ਆ ਗਏ।
ਇਹਦਾ ਇੱਕ 250 ਲਾ ਰਿਹਾ, ਇੱਕ 300 ਲੈ ਲਾਂਗੇ ਫਿਰ।
ਗੱਲ ਫਿਰ ਮੰਡੀ 'ਚ ਹੁਣ ਅੱਜ ਪਾਣੀ ਦੀ ਕੀ ਕਰਦਾ ਮੰਡੀ 'ਚ ਫਿਰ ਪਾਣੀ ਦੀ ਆ ਇੱਥੇ ਹੁੰਦੀ ਹੈ ਇੱਕ ਰੇਹੜੀ ਜੀ, ਤਾਂ ਉਨੀ ਲਾਉਣਗੇ ਸਾਰੇ।
ਨਾ ਆਹ ਲੈ ਕੇ ਜਾਂਦਾ ਮੰਡੀ ਚੋਂ।
ਜਾਂ ਇੱਕ ਉਹ ਨਹੀਂ ਹੁੰਦੇ ਜਿਹੜੇ ਕੀ ਹੁੰਦੇ ਨੇ ਬੱਬੂ ਘੋਸੇ ਜੇ, ਉਹ ਆ ਗਏ ਹੁਣ।
ਹਾਂ, ਉਹਦਾ ਖਤਮ ਵੀ ਹੋ ਗਿਆ।
ਲੈ ਅਸੀਂ ਤਾਂ ਖਾਦੇ ਵੀ ਨਹੀਂ, ਉਹ ਵੀ ਮਿੱਠੇ ਹੁੰਦੇ ਨੇ ਵਿੱਚ।
ਉਹ ਤਾਂ ਲੰਘ ਗਿਆ ਸੀ
ਸੀਜ਼ਨ ਕਿੱਥੇ ਲੰਘ ਗਿਆ, ਨਾਸਪਾਤੀਆਂ ਦਾ ਸੀਜ਼ਨ ਅਜੇ ਆਊਗਾ।
ਨਾ ਦੇਖ ਲਾ,
ਉਦੋਂ ਹੀ ਆਉਂਦੇ ਨੇ ਉਹ ਨਾਸਪਾਤੀਆਂ ਨਾਲ।
ਆਲੂ ਬੁਖਾਰੇ ਤੇ ਉਹ ਨੇ ਹੁਣ।
ਉਹ ਤਾਂ ਖੱਟੇ ਜਿਹੇ ਹੁੰਦੇ ਨੇ, ਮੈਨੂੰ ਵਧੀਆ ਨਹੀਂ ਲੱਗਦੇ। ਲਓ ਜੀ, ਉੱਥੇ ਸਰਦਾਰ ਜੀ ਦਾ ਰੇਟ ਨਹੀਂ ਬਣਿਆ ਸੇਬ ਲੈਣ ਦਾ, ਹੁਣ ਇੱਥੋਂ ਲੈਣਗੇ ਆ ਰੇਹੜੀ ਤੋਂ। ਇਹਦੇ ਕੋਲ ਚੀਜ਼ ਵੀ ਵਧੀਆ ਹੁੰਦੀ ਹੈ। ਖੈਰ ਧੁੱਪ ਪੈ ਰਹੀ ਹੈ, ਇੱਧਰੋਂ ਵੀਡੀਓ ਸਾਫ਼ ਨਹੀਂ ਆ ਰਹੀ।